ਅੱਜ ਆਪਾਂ ਬਣਾਵਾਂਗੇ ਘੀਏ ਦੇ ਕੋਫਤੇ ਦੀ ਸਬਜ਼ੀ। ਵੈਸੇ ਸਬਜ਼ੀ ਸਾਰਿਆਂ ਨੂੰ ਬਣਾਉਣੀ ਆਉਂਦੀ ਹੁੰਦੀ ਆ, ਪਰ ਕਈ ਵਾਰ ਇਦਾਂ ਹੁੰਦਾ ਕਿ ਕੋਫਤੇ ਹਾਰਡ ਬਣ ਜਾਂਦੇ ਆ। ਇਦਾਂ ਬਣਾਓਗੇ, ਬਹੁਤ ਹੀ ਸੌਫਟ ਤੇ ਟੇਸਟੀ ਕੋਫਤੇ ਬਣ ਕੇ ਤਿਆਰ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਘੀਆ ਦੇ ਕੋਫਤੇ ਲਈ ਆਪਾਂ ਵਧੀਆ ਜਿਹੜਾ ਘੀਆ ਇਹ ਲੈ ਲਿਆ। ਇੱਕ ਘੀਆ ਲਿਆ ਮੈਂ, ਇਹਨੂੰ ਕੱਦੂਕਸ ਕਰ ਲਿਆ, ਚੰਗੀ ਤਰ੍ਹਾਂ ਧੋ ਲਿਆ ਸੀ ਪਹਿਲਾਂ। ਹੁਣ ਇਹਦੇ ਵਿੱਚ 1 ਚਮਚ ਦੇ ਕਰੀਬ ਆਪਾਂ ਜੀਰਾ ਪਾ ਲਵਾਂਗੇ ਤੇ 1 ਚਮਚ ਆਪਾਂ ਧਨੀਆ ਪਾਊਡਰ ਪਾਇਆ ਏ। ਸਵਾਦ ਅਨੁਸਾਰ ਮਿਰਚ ਪਾ ਲਵਾਂਗੇ, ਜ਼ਿਆਦਾ ਖਾਂਦੇ ਹੋ ਤਾਂ ਵੱਧ ਵੀ ਪਾ ਸਕਦੇ ਹੋ। ਜੇ ਬੱਚਿਆਂ ਨੂੰ ਦੇਣਾ ਫਿਰ ਮਿਰਚ ਘੱਟ ਰੱਖਿਓ। ਸਵਾਦ ਅਨੁਸਾਰ ਹੀ ਨੂਣ ਆ ਜਿਹੜਾ ਐਡ ਕਰ ਲਵਾਂਗੇ ਤੇ ਹਲਦੀ ਵੀ ਆਪਾਂ ਐਡ ਕਰ ਸਕਦੇ ਹਾਂ। ਤੁਸੀਂ ਚਾਹੋ ਸਕਿਪ ਵੀ ਹੈ ਜਿਹੜੀ ਹਲਦੀ ਕਰ ਸਕਦੇ ਹੋ, ਇੱਦਾਂ ਵੀ ਬਣਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਜਿਹੜਾ ਗਰਮ ਮਸਾਲਾ ਪਾਇਆ ਇਹਦੇ ਵਿੱਚ। ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ ਇਹਦੇ ਵਿੱਚ। ਹੁਣ ਆਪਾਂ ਕਾਲੀ ਮਿਰਚ ਪਾ ਲਵਾਂਗੇ ਬਿਲਕੁਲ ਥੋੜ੍ਹੀ ਜਿਹੀ ਤੇ ਹਰੀ ਮਿਰਚ ਆ ਜਿਹੜੀ ਕੱਟ ਲਵਾਂਗੇ। ਤੁਹਾਡੇ ਕੋਲ ਧਨੀਆ ਹੈਗਾ ਜਿਹੜਾ, ਉਹ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪੌਣੀ ਕੌਲੀ ਬੇਸਣ ਦੀ ਪਾਈ ਆ। ਮੈਂ ਜਿਹੜਾ ਕਿ ਇਹਦਾ ਪਾਣੀ ਨਹੀਂ ਨਿਚੋੜਿਆ ਹੈਗਾ, ਤੁਸੀਂ ਚਾਹੋ ਥੋੜ੍ਹਾ ਜਿਹਾ ਪਾਣੀ ਨਿਚੋੜ ਵੀ ਸਕਦੇ ਹੋ। ਮੈਂ ਇਸੇ ਨਾਲ ਹੀ ਇਹ ਜਿਹੜਾ ਪਾਣੀ ਹੋਰ ਮਿਕਸ ਨਹੀਂ ਕਰੂੰਗੀ, ਇਸੇ ਨਾਲ ਹੀ ਇਹਨੂੰ ਮਿਕਸ ਕਰ ਲੂੰਗੀ। ਜੇ ਤੁਸੀਂ ਇਹ ਸਟੈਪ ਫੋਲੋ ਕਰੋਗੇ ਤਾਂ ਕੋਫਤੇ ਬਹੁਤ ਹੀ ਜ਼ਿਆਦਾ ਨਰਮ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇਗੇ। ਤੇ ਬੇਸਣ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੈਗਾ, ਫਿਰ ਕੋਫਤੇ ਆ ਜਿਹੜੇ ਬਿਲਕੁਲ ਹਾਰਡ ਬਣ ਜਾਂਦੇ ਆ। ਅੱਧੀ ਕੌਲੀ ਮੈਂ ਪਾ ਲਈ ਸੀ, ਜਿਹੜਾ ਬਾਕੀ ਬਚਿਆ ਸੀ ਬੇਸਣ ਉਹ ਵੀ ਪਾ ਲੂੰਗੀ। ਤੇ ਮੈਂ ਜਿਹੜਾ ਡੋ ਆ ਬਿਲਕੁਲ ਪਤਲਾ ਜਿਹਾ ਮੁਲਾਇਮ ਜਿਹਾ ਹੀ ਰੱਖਿਆ ਏ, ਬਹੁਤ ਪਤਲਾ ਜਿਹਾ ਰੱਖਿਆ। ਫਿਰ ਇਹਦੇ ਨਾਲ ਜਿੰਨਾ ਜ਼ਿਆਦਾ ਪਤਲਾ ਜਿਹਾ ਹੋਊਗਾ, ਉਨੇ ਜ਼ਿਆਦਾ ਕੋਫਤੇ ਆ ਜਿਹੜੇ ਬਿਲਕੁਲ ਮੁਲਾਇਮ ਤੇ ਸੌਫਟ ਬਣਨਗੇ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇਗੇ। ਇਸ ਤਰ੍ਹਾਂ ਡੋ ਤੁਸੀਂ ਰੱਖ ਲੈਣਾ ਹੈ। ਉਸ ਤੋਂ ਬਾਅਦ ਦੂਜੀ ਸਾਈਡ ਤੇ ਆਪਾਂ ਘਿਓ ਆ ਜਿਹੜਾ ਉਹ ਗਰਮ ਕਰ ਲਵਾਂਗੇ। ਘਿਓ ਗਰਮ ਕਰਨ ਤੋਂ ਬਾਅਦ ਇਹਨੂੰ ਬਿਲਕੁਲ ਮੀਡੀਅਮ ਫਲੇਮ ਤੇ ਤੁਸੀਂ ਕਰ ਲੈਣਾ। ਇਸ ਤਰ੍ਹਾਂ ਹੱਥ ਦੇ ਨਾਲ ਚੱਕ ਚੱਕ ਕੇ ਤੁਸੀਂ ਕੋਫਤਾ ਜਿਹੜਾ ਪਾਈ ਜਾਣਾ ਹੈ। ਇੱਦਾਂ ਮੈਂ ਚਪਟੇ ਜਿਹੇ ਕੋਫਤੇ ਆ ਜਿਹੜੇ ਬਣਾਏ ਆ, ਬਿਲਕੁਲ ਪਤਲੇ ਪਤਲੇ ਜਿਹੇ ਨੇਗੇ ਤੇ ਬਹੁਤ ਟੇਸਟੀ ਬਣਦੇ ਨੇਗੇ। ਆਪਾਂ ਇਹਨੂੰ ਲਗਾਤਾਰ ਪਾਉਂਦੇ ਰਵਾਂਗੇ। ਤੇ ਜਦੋਂ ਤੋਂ ਕੋਫਤੇ ਪਕਾਉਣੇ ਨੇ ਤੁਸੀਂ ਤਾਂ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਲੋ ਮੀਡੀਅਮ ਰੱਖਣੀ ਆ। ਜਦੋਂ ਕੋਫਤੇ ਤੁਸੀਂ ਪਾਉਣੇ ਨੇ ਉਸ ਟਾਈਮ ਤੇ ਘਿਓ ਤੁਹਾਡਾ ਵਧੀਆ ਗਰਮ ਹੋਣਾ ਚਾਹੀਦਾ। ਜੇ ਘਿਓ ਠੰਡਾ ਹੁੰਦਾ ਹੈ ਫਿਰ ਕੋਫਤੇ ਬਹੁਤ ਜ਼ਿਆਦਾ ਤੇਲ ਘੀ ਪੀ ਜਾਂਦੇ ਨੇ। ਜੇ ਪਕਾਉਂਦੇ ਹੋਏ ਘਿਓ ਬਿਲਕੁਲ ਜ਼ਿਆਦਾ ਗਰਮ ਹੋਊਗਾ ਫਿਰ ਕੋਫਤੇ ਆ ਜਿਹੜੇ ਤੁਹਾਡੇ ਸੜ ਜਾਣਗੇ। ਸਾਰੇ ਕੋਫਤੇ ਇਦਾਂ ਕੀ ਕਰਕੇ ਪਾ ਦੇਵਾਂਗੇ, ਜਿੰਨੇ ਕਿ ਕੜਾਹੀ ਦੇ ਵਿੱਚ ਇੱਕ ਵਾਰੀ 'ਚ ਆ ਜਾਣਗੇ। ਬਾਕੀ ਦੇ ਆਪਾਂ ਦੂਜੇ ਬੈਚ ਦੇ ਵਿੱਚ ਪਕਾ ਲਵਾਂਗੇ। ਜਦੋਂ ਇਹ ਪੱਕ ਕੇ ਇਦਾਂ ਤੈਰਨ ਲੱਗ ਜਾਣਗੇ ਤੇ ਇਸ ਤਰ੍ਹਾਂ ਇੱਕ ਸਾਈਡ ਇਹਨਾਂ ਦੀ ਪੱਕ ਗਈ ਹੈ, ਇਹਨਾਂ ਨੂੰ ਪਕਾ ਲਵਾਂਗੇ ਇੱਕ ਸਾਈਡ ਤੋਂ ਤੇ ਦੂਜੀ ਸਾਈਡ ਤੋਂ ਵੀ ਪਾਸਾ ਇਹ ਜਿਹੜਾ ਪਲਟ ਦੇਵਾਂਗੇ। ਦੋਨੋਂ ਸਾਈਡਾਂ ਤੋਂ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਜੇ ਤੁਹਾਨੂੰ ਲੱਗੇ ਵਿੱਚ ਕਿ ਗੈਸ ਦੀ ਫਲੇਮ ਜ਼ਿਆਦਾ ਹੀ ਲੋ ਆ ਤਾਂ ਇੱਕ ਵਾਰੀ ਥੋੜ੍ਹੀ ਜਿਹੀ ਹਾਈ ਕਰਕੇ ਆ ਤੁਸੀਂ ਘੀ ਨੂੰ ਗਰਮ ਕਰ ਸਕਦੇ ਹੋ, ਪਰ ਪੂਰੀ ਤਰ੍ਹਾਂ ਹਾਈ ਫਲੇਮ ਤੇ ਕੋਫਤੇ ਨਹੀਂ ਪਕਾਉਣੇ। ਇਸ ਤਰ੍ਹਾਂ ਦੋਨੋਂ ਸਾਈਡਾਂ ਤੋਂ ਕੋਫਤੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਇਹਨਾਂ ਨੂੰ ਆਪਾਂ ਜਿਹੜਾ ਕੱਢ ਲਵਾਂਗੇ ਤੇ ਬਾਕੀ ਦੇ ਸੇਮ ਇਸੇ ਤਰ੍ਹਾਂ ਬਣਾ ਲਵਾਂਗੇ। ਦੂਜੀ ਸਾਈਡ ਤੇ ਆਪਾਂ ਸਬਜ਼ੀ ਬਣਾ ਰਹੇ ਹਾਂ। ਤੁਸੀਂ ਚਾਹੋ ਇਹਨਾਂ ਨੂੰ ਇਦਾਂ ਵੀ ਇੰਜੋਏ ਕਰ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਉਹਦੇ ਲਈ ਆਪਾਂ ਇੱਕ ਪਤੀਲਾ ਲੈ ਲਵਾਂਗੇ ਸਬਜ਼ੀ ਬਣਾਉਣ ਵਾਸਤੇ।
ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਰਮ ਮੁਲਾਇਮ ਕੋਫਤੇ ਆਪਣੇ ਬਿਲਕੁਲ ਰੂੰ ਵਰਗੇ ਬਣ ਕੇ ਤਿਆਰ ਹੋਏ ਨੇਗੇ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇਗੇ, ਬਿਲਕੁਲ ਸੌਫਟ ਨੇ ਤੇ ਵਿੱਚੋਂ ਵੀ ਬਿਲਕੁਲ ਪੱਕ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਗਏ ਨੇ। ਆਪਾਂ ਜਿਹੜੀ ਪਤੀਲੀ ਆ ਉਹ ਲੈ ਲਈ ਹੈ, ਇਹਦੇ ਵਿੱਚ ਆਪਾਂ ਲੋੜ ਅਨੁਸਾਰ ਘੀ ਪਾ ਲਵਾਂਗੇ ਤੇ ਜੀਰਾ ਪਾ ਲਵਾਂਗੇ 1 ਚਮਚ। ਇੱਕ ਵੱਡੇ ਸਾਈਜ਼ ਦਾ ਪਿਆਜ਼ ਕੱਟਿਆ ਹੋਇਆ ਸੀਗਾ, ਮੈਂ ਕੱਟ ਕੇ ਪਾਇਆ ਹੈ। ਇਸ ਤਰ੍ਹਾਂ ਵੀ ਬਹੁਤ ਵਧੀਆ ਬਣਦੀ ਹੈ, ਤੁਸੀਂ ਚਾਹੋ ਮਸਾਲਾ ਪੀਸ ਕੇ ਵੀ ਜਿਹੜੇ ਬਣਾ ਸਕਦੇ ਹੋ। ਇਹਨੂੰ ਆਪਾਂ ਭੁੰਨ ਲਵਾਂਗੇ, ਪਿਆਜ਼ ਮਹਿੰਗੇ ਨੇ ਇਸ ਲਈ ਆਪਾਂ ਘੱਟ ਪਾਵਾਂਗੇ। ਤੇ ਇਹਨੂੰ ਜਦੋਂ ਇਹ ਪੱਕ ਗਿਆ ਉਸ ਟਾਈਮ ਤੇ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਆ ਉਹ ਪਾ ਦੇਵਾਂਗੇ। ਅਦਰਕ ਲਸਣ ਦਾ ਪੇਸਟ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਹੈ ਜਿਹੜਾ ਪਕਾ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਲੂਣ ਮਿਰਚ ਪਾ ਲਵਾਂਗੇ। ਬਹੁਤ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਹੈਗੇ, ਨਾਰਮਲ ਮਸਾਲੇ ਦੇ ਨਾਲ ਬਹੁਤ ਟੇਸਟੀ ਬਣੂਗੀ। ਇੱਕ ਚਮਚ ਆਪਾਂ ਧਨੀਆ ਪਾਊਡਰ ਪਾਇਆ, ਦਰਦਰਾ ਕੁੱਟਿਆ ਹੋਇਆ ਧਨੀਆ। ਦੇਗੀ ਮਿਰਚ ਪਾ ਲਵਾਂਗੇ 1 ਚਮਚ ਕਲਰ ਵਾਸਤੇ ਤੇ ਟੇਸਟ ਵੀ ਵਧੀਆ ਹੋ ਜਾਂਦਾ ਇਹਦੇ ਨਾਲ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਹੈ ਮੈਂ, ਤੁਸੀਂ ਚਾਹੋ ਜ਼ਿਆਦਾ ਵੀ ਹੈ ਜਿਹੜਾ ਪਾ ਸਕਦੇ ਹੋ, ਮੈਂ ਬਿਲਕੁਲ ਅੱਧੇ ਚਮਚ ਤੋਂ ਵੀ ਘੱਟ ਪਾਇਆ। ਸਵਾਦ ਅਨੁਸਾਰ ਮਿਰਚ ਪਾਉਂਗੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਲੋੜ ਅਨੁਸਾਰ 1 ਚਮਚ ਤੋਂ ਥੋੜ੍ਹਾ ਜਿਹਾ ਉੱਪਰ ਹਲਦੀ ਪਾਈ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਵਾਂਗੇ। ਨੂਣ ਪਾ ਲਵਾਂਗੇ ਸਵਾਦ ਅਨੁਸਾਰ, ਨੂਣ ਤਾਂ ਮੈਂ ਭੁੱਲ ਹੀ ਗਈ ਸੀ, ਨੂਣ ਬੜਾ ਜ਼ਰੂਰੀ ਹੈ ਸਬਜ਼ੀ ਦੇ ਵਿੱਚ, ਤੇ ਨੂਣ ਪਾ ਲਿਆ ਆਪਾਂ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਇਸ ਟਾਈਮ ਤੇ ਜਿਹੜੀ ਲੋ ਰੱਖਣੀ ਆ, ਬਾਅਦ ਦੇ ਵਿੱਚ ਤੁਸੀਂ ਹਾਈ ਆ ਜਿਹੜੀ ਕਰ ਸਕਦੇ ਹੋ ਜਦੋਂ ਮਸਾਲੇ ਪਾਉਣੇ ਆ। ਹੁਣ ਇਹਦੇ ਵਿੱਚ 2 ਟਮਾਟਰ ਦੀ ਆਪਾਂ ਜਿਹੜੀ ਪਿਊਰੀ ਪਾਈ ਆ। ਟਮਾਟਰ ਦੀ ਪਿਊਰੀ ਪਾਉਣ ਨਾਲ ਗ੍ਰੇਵੀ ਗਾੜ੍ਹੀ ਹੋ ਜਾਂਦੀ ਹੈ ਤੇ ਟੇਸਟ ਵੀ ਸਬਜ਼ੀ ਦਾ ਵਧੀਆ ਹੋ ਜਾਂਦਾ। ਆਪਾਂ ਪਿਆਜ਼ ਕੱਟ ਕੇ ਪਾਏ ਸੀ, ਇਸ ਲਈ ਗ੍ਰੇਵੀ ਨਹੀਂ ਗਾੜ੍ਹੀ ਹੋਣੀ ਸੀ, ਟਮਾਟਰ ਪਾਉਣ ਨਾਲ ਗਾੜ੍ਹੀ ਹੋ ਜੂਗੀ ਤੇ ਕੱਟੇ ਹੋਏ ਪਿਆਜ਼ ਦਾ ਵੀ ਬਿਲਕੁਲ ਨਹੀਂ ਪਤਾ ਲੱਗਣਾ। ਜਦੋਂ ਤੱਕ ਇਹ ਬਿਲਕੁਲ ਘੀ ਨਹੀਂ ਛੱਡ ਦਿੰਦੀ ਹੈਗੀ, ਤੁਸੀਂ ਇਹਨੂੰ ਉਸ ਟਾਈਮ ਤੱਕ ਜਿਹੜਾ ਪਕਾ ਲੈਣਾ ਹੈ। ਗ੍ਰੇਵੀ ਨੇ ਆਪਣੀ ਨੇ ਬਿਲਕੁਲ ਘੀ ਛੱਡ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕੋਫਤੇ ਬਣਾਏ ਸੀਗੇ ਉਹ ਪਾ ਦੇਵਾਂਗੇ। ਮੈਂ ਸਬਜ਼ੀ ਹੁਣੇ ਖਾਣੀ ਸੀ ਅਸੀਂ, ਇਸ ਲਈ ਕੋਫਤੇ ਪਹਿਲਾਂ ਪਾ ਦਿੱਤੇ ਆ। ਜੇ ਤੁਸੀਂ ਸਬਜ਼ੀ ਸਟੋਰ ਕਰਕੇ ਰੱਖਣੀ ਆ ਜਾਂ ਬਾਅਦ ਦੇ ਵਿੱਚ ਖਾਣੀ ਆ ਤਾਂ ਤੁਸੀਂ ਕੋਫਤੇ ਜਦੋਂ ਤੁਸੀਂ ਗ੍ਰੇਵੀ ਬਣਾ ਲਈ ਉਸ ਤੋਂ ਬਾਅਦ ਦੇ ਵਿੱਚ ਪਾਉਣੇ ਨੇ, ਕਿਉਂਕਿ ਬਹੁਤ ਸੌਫਟ ਕੋਫਤੇ ਨੇ। ਜੇ ਤੁਸੀਂ ਪਹਿਲਾਂ ਪਾ ਦਿੱਤੇ ਤਾਂ ਬਿਲਕੁਲ ਆ ਜਿਹੜੇ ਘੁਲ ਜਾਣਗੇ। ਜੇ ਤੁਸੀਂ ਸਟੋਰ ਕਰਕੇ ਰੱਖਣੀ ਆ, ਜੇ ਪਹਿਲਾਂ ਹੀ ਖਾਣੀ ਆ ਤਾਂ ਇਸ ਟਾਈਮ ਤੇ ਵੀ ਕੋਫਤੇ ਆ ਜਿਹੜੇ ਪਾ ਸਕਦੇ ਹੋ। ਹੁਣ ਲੋੜ ਅਨੁਸਾਰ ਇਹਦੇ ਵਿੱਚ ਮੈਂ ਅੱਧਾ ਲੀਟਰ ਆ ਜਿਹੜਾ ਪਾਣੀ ਪਾ ਦੂੰਗੀ। ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ 2-3 ਉਬਾਲੀਆਂ ਜਿਹੜੀਆਂ ਦਵਾ ਲਵਾਂਗੇ, ਕਿਉਂਕਿ ਸਾਰਾ ਕੁਝ ਆਪਣਾ ਆਲਰੇਡੀ ਪੱਕਿਆ ਹੋਇਆ ਹੈ। 2-3 ਉਬਾਲੀਆਂ ਦਵਾਉਣ ਤੋਂ ਬਾਅਦ ਆਪਾਂ ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੋ ਜੂਗੀ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਇਹਦੇ ਵਿੱਚ ਕਸੂਰੀ ਮੇਥੀ ਪਾ ਦੇਵਾਂਗੇ, ਤੁਹਾਡੇ ਕੋਲ ਧਨੀਆ ਹੈਗਾ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਲਾਜਵਾਬ ਟੇਸਟੀ ਸਬਜ਼ੀ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਆ ਜੀ। ਮੂੰਹ 'ਚ ਘੁਲਣ ਵਾਲੇ ਕੋਫਤੇ ਬਿਲਕੁਲ ਬਣਦੇ ਨੇਗੇ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।